ਹਾਲਾਤ ਦੇ ਵਿੱਚ ਗੁਜ਼ਰ ਰਹੀ ਹੈ, ਕਿਉਂਕਿ ਮਨੁੱਖ, ਮਾਫ ਕਰਿਓ, ਦੁਖੀ ਕਿਉਂ ਹੈ? ਨਾ ਇਹਨੂੰ ਕੋਈ ਦੁਖੀ ਕਰਨ ਵਾਲਾ ਜੰਮਿਆ ਤੇ ਨਾ ਇਹਨੂੰ ਕੋਈ ਸੁਖੀ ਕਰਨ ਵਾਲਾ ਜੰਮਿਆ। ਮਨੁੱਖ ਆਪਣੇ ਆਪ ਤੋਂ ਦੁਖੀ ਹੈ, ਆਪਣੇ ਵਿਕਾਰਾਂ ਤੋਂ ਦੁਖੀ ਹੈ। ਇਸ ਨੂੰ ਵਿਕਾਰ ਦੁਖੀ ਕਰਦੇ ਨੇ, ਵਿਕਾਰ ਆਪਣੀ ਜ਼ਿੰਦਗੀ ਦੇ ਵਿੱਚੋਂ ਕੱਢਣਾ ਨਹੀਂ ਚਾਹੁੰਦਾ। ਹੁਣ ਆਪਾਂ ਸੋਚ ਕੇ ਵੇਖੋ ਵੀ ਇੱਕ ਬੰਦੇ ਨੇ ਗੁਰਦੁਆਰਾ ਸਾਹਿਬ ਦਿੱਤਾ ਗਿਆਰਾਂ ਹਜ਼ਾਰ ਰੁਪਈਆ। ਉਹ ਬੰਦੇ ਦੀ ਇੱਛਾ ਹੈ, ਸਾਰਿਆਂ ਦੀ ਨਹੀਂ, ਕਈਆਂ ਦੀ ਨਹੀਂ ਇੱਛਾ ਹੁੰਦੀ। ਉਹ ਬੰਦੇ ਦੀ ਇੱਛਾ ਹੈ ਵੀ ਅਰਦਾਸ ਦੇ ਵਿੱਚ ਵੀ ਮੇਰਾ ਨਾਮ ਬੜਾ ਆਰਾਮ ਦੇ ਨਾਲ ਲਿੱਤਾ ਜਾਏ ਤੇ ਜਦੋਂ ਲਾਊਡ ਸਪੀਕਰ ਦੇ ਵਿੱਚ ਬੋਲਿਆ ਜਾਵੇ ਉਦੋਂ ਵੀ ਮੇਰਾ ਨਾਮ ਬੜਾ ਜਚਾ ਕੇ ਬੋਲਿਆ ਜਾਏ। ਉਹਦੀ ਇੱਛਾ ਹੈ, ਇਹ ਉਹ ਸੋਚ ਰਿਹਾ ਹੈ। ਤੇ ਨਾਂ ਵੀ ਮੇਰਾ ਲਿਸਟ ਦੇ ਵਿੱਚ ਉੱਪਰ ਹੋਵੇ, ਸਰੋਪਾ ਵੀ ਮੈਨੂੰ ਸਾਰਿਆਂ ਤੋਂ ਪਹਿਲਾਂ ਮੇਰੇ ਗਲ ਵਿੱਚ ਪਾਇਆ ਜਾਵੇ। ਹੁਣ ਨਾ ਉਹਦਾ ਨਾਮ ਅਰਦਾਸ ਦੇ ਵਿੱਚ ਬੋਲਿਆ ਗਿਆ, ਨਾ ਉਹਦਾ ਨਾਮ ਲਾਊਡ ਸਪੀਕਰ ਦੇ ਵਿੱਚ ਬੋਲਿਆ ਗਿਆ, ਨਾ ਉਹਦਾ ਨਾਮ ਲਿਸਟ ਦੇ ਉੱਪਰ ਆਇਆ, ਨਾ ਉਹਦਾ ਉਹਦੇ ਗਲ ਵਿੱਚ ਸਰੋਪਾ ਪਾਇਆ ਗਿਆ। ਘਰ ਗਿਆ, ਘਰ ਜਾ ਕੇ ਲੱਗ ਗਈ ਉਬਲਾ ਚੁਬਲੀ। ਮੈਂ ਗਿਆਰਾਂ ਹਜ਼ਾਰ ਰੁਪਈਆ ਗੁਰਦੁਆਰੇ ਦੇ ਕੇ ਆਇਆ, ਮੇਰਾ ਨਾਂ ਨਹੀਂ ਬੋਲਿਆ, ਮੇਰੇ ਕੋਈ ਸਰੋਪਾ ਨਹੀਂ ਪਾਇਆ, ਮੇਰਾ ਨਾਂ ਨਹੀਂ ਪਹਿਲਾਂ ਬੋਲਿਆ। ਘਰ ਜਾ ਕੇ ਉਬਲਾ ਚੁਬਲੀ ਲੱਗ ਗਈ। ਘਰ ਵਾਲੀ ਨੂੰ ਕਹਿ ਰਿਹਾ ਅੱਜ ਤੋਂ ਬਾਅਦ ਨਹੀਂ ਮੈਂ ਗੁਰਦੁਆਰੇ ਜਾਣਾ। ਉਹ ਮੰਜੇ ਤੇ ਪਏ ਪਏ ਨੂੰ ਕਹਿੰਦੀ ਹੈ, ਕਹਿੰਦੀ ਤੂੰ ਸੌਂ ਜਾ, ਚੱਲ ਨਾ ਜਾਈ, ਸੌਂ ਜਾ, ਨਾ ਜਾਈ। ਉਹ ਫਿਰ ਆਪਣੇ ਘਰ ਵਾਲੀ ਨੂੰ ਕਹਿੰਦਾ, ਕਹਿੰਦਾ ਮੈਂ ਤੈਨੂੰ ਆਖਿਆ ਸੀ ਵੀ ਆਪਾਂ ਪੰਜ ਹਜ਼ਾਰ ਰੁਪਈਆ ਦੇ ਦਈਏ, ਤੂੰ ਕਹਿੰਦਾ ਹਟੀ ਨਹੀਂ ਵੀ ਮੁੰਡਾ ਕੈਨੇਡਾ ਆਇਆ, ਬਾਹਰੋਂ ਆਇਆ, ਗਿਆਰਾਂ ਹਜ਼ਾਰ ਰੁਪਈਆ ਦੇ ਦਈਏ। ਉੱਥੇ ਮੇਰਾ ਕਿਸੇ ਨੇ ਨਾਮ ਨਾ ਬੋਲਿਆ, ਨਾ ਮੇਰਾ ਗ੍ਰੰਥੀ ਨੇ ਅਰਦਾਸ ਦੇ ਵਿੱਚ ਨਾਂ ਬੋਲਿਆ, ਨਾ ਮੇਰੇ ਗਲ ਵਿੱਚ ਸਰੋਪਾ ਪਾਇਆ। ਹੁਣ ਆਪਾਂ ਸੋਚ ਕੇ ਦੇਖੋ ਵੀ ਨਾ ਉੱਥੇ ਡਾਂਗ ਉਹਨੇ ਕਿਸੇ ਪ੍ਰਧਾਨ ਨੇ ਮਾਰੀ, ਨਾ ਕਿਸੇ ਸੈਕਟਰੀ ਨੇ, ਨਾ ਕਿਸੇ ਸਕੱਤਰ ਨੇ, ਨਾ ਕਿਸੇ ਸੇਵਾਦਾਰ ਨੇ, ਨਾ ਕਿਸੇ ਗ੍ਰੰਥੀ ਨੇ। ਇਹੋ ਜਿਹਾ ਕੀ ਕਾਰਨ ਹੈ ਜਿਹੜਾ ਗਿਆਰਾਂ ਹਜ਼ਾਰ ਰੁਪਈਆ ਗੁਰਦੁਆਰੇ ਦੇ ਕੇ ਵੀ ਬੰਦਾ ਦੁਖੀ ਆ, ਨੀਂਦ ਨਹੀਂ ਆਈ।
ਰਾਤ ਨੂੰ ਅੱਖ ਖੁੱਲੇ, ਫੇਰ ਉਧਰ ਜਾਵੇ ਵੀ ਗਿਆਰਾਂ ਹਜ਼ਾਰ ਰੁਪਇਆ ਸਵੇਰੇ ਮੈਂ ਕੱਲ੍ਹ ਗੁਰਦੁਆਰੇ ਦੇ ਕੇ ਆਇਆ, ਮੇਰਾ ਬੋਲਿਆ ਹੀ ਨਹੀਂ ਕਿਸੇ ਨੇ। ਬਾਰ-ਬਾਰ ਉੱਠ ਉੱਠ ਕੇ ਕਹਿੰਦਾ ਅੱਜ ਨਹੀਂ ਦੁਬਾਰਾ ਫੇਰ ਨਹੀਂ ਮੈਂ ਜਾਣਾ, ਫੇਰ ਨਹੀਂ ਜਾਣਾ। ਉਹ ਘਰ ਵਾਲੀ ਵਿਚਾਰੀ ਸਿਆਣੀ ਹੈ, ਉਹ ਫੇਰ ਬਾਰ-ਬਾਰ ਕਹਿੰਦੀ ਹੈ, ਕਹਿੰਦੀ ਚੱਲ ਸੌਂ ਜਾ, ਨਾ ਜਾਈਂ ਅੱਗੇ ਤੋਂ, ਹੁਣ ਤਾਂ ਸੌਂ ਜਾ। ਨੀਂਦ ਕਿੱਥੋਂ ਆਵੇ? ਮਹਾਰਾਜ ਕਹਿੰਦੇ ਨੇ ਸਾਕਤ ਹਰ ਰਸ ਸਾਧ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ। ਇਹ ਹਉਮੈ ਦਾ ਕੰਡਾ ਸੌਣ ਦੇਵੇ? ਹਉਮੈ ਦਾ ਕੰਡਾ ਜਿਹੜਾ ਇਹਦੇ ਰਾਤ ਕੱਲ ਲੱਗਾ ਵੀ ਮੈਂ ਗੁਰਦੁਆਰੇ ਗਿਆ, ਮੇਰੇ ਸਰੋਪਾ ਨਹੀਂ ਪਾਇਆ, ਮੇਰਾ ਨਾਂ ਨਹੀਂ ਬੋਲਿਆ ਗਿਆ, ਮੇਰਾ ਅਰਦਾਸ ਦੇ ਵਿੱਚ ਨਾਂ ਨਹੀਂ ਲਿਆ ਗਿਆ, ਉਹ ਕੰਡਾ ਕਿਤੇ ਸੌਣ ਦਿੰਦਾ? ਇੱਥੇ ਤਾਂ ਰਸਤੇ ਦਾ ਕੰਡਾ ਜਿਹੜਾ ਨਾ, ਉਹ ਕੰਡਾ ਨਿਕਲ ਜਾਵੇ, ਬੰਦਾ ਉਸ ਤੋਂ ਬਾਅਦ ਤੁਰ ਲੈਂਦਾ। ਪਰ ਮਾਫ ਕਰਿਓ, ਜਿਹੜਾ ਹਉਮੈ ਦਾ ਕੰਡਾ ਨਾ, ਇਹ ਸਤਾਉਂਦਾ ਰਹਿੰਦਾ, ਇਹ ਰਾਤ ਨੂੰ ਸੁੱਤੇ ਪਏ ਵੀ ਚੁੱਭਦਾ ਰਹਿੰਦਾ, ਇਹ ਸੌਣ ਨਹੀਂ ਦਿੰਦਾ। ਮਹਾਰਾਜ ਕਹਿੰਦੇ ਨੇ ਸਾਕਤ ਹਰ ਸਾਧ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਕਹਿੰਦੇ ਜਿਉਂ ਜਿਉਂ ਚਲੈ ਚੁਭੈ ਦੁੱਖ ਪਾਵੈ। ਹੁਣ ਦੁੱਖ ਦੁਖੀ ਕਿਹਨੇ ਕੀਤਾ? ਦੁਖੀ ਕੀਤਾ ਵਿਕਾਰ। ਵਿਕਾਰ ਕੀ ਹੈ? ਹਉਮੈ, ਜਿਹੜੀ ਆਪਣੇ ਨੇ ਆਪਣੇ ਤੇ ਵਿੱਚ ਲਾਗੂ ਕਰੀ ਹੋਈ ਹੈ, ਜਿਹੜਾ ਆਪਣੇ ਆਪ ਨੂੰ ਇਹ ਚਾਹੁੰਦਾ ਵੀ ਮੈਂ ਹਉਮੈ ਵਿੱਚ ਜਿਉਣਾ ਚਾਹੁੰਦਾ, ਹੈਂਕੜ ਵਿੱਚ ਜਿਉਣਾ ਚਾਹੁੰਦਾ। ਹਉਮੈ ਨੇ ਇਹਨੂੰ ਦੁਖੀ ਕੀਤਾ। ਨਾ ਕਿਸੇ ਪ੍ਰਧਾਨ ਨੇ ਘੂਰਿਆ, ਨਾ ਸਕੱਤਰ ਨੇ, ਨਾ ਸੈਕਟਰੀ ਨੇ, ਕਿਸੇ ਨੇ ਨਹੀਂ ਇਹਨੂੰ ਕੁਝ ਕਿਹਾ, ਪਰ ਇਹਨੂੰ ਹਉਮੈ ਦੇ ਜਿਹੜਾ ਹਉਮੈ ਦਾ ਕੰਡਾ ਸੀ ਨਾ, ਉਹ ਚੁੱਭਦਾ ਰਿਹਾ ਰਾਤ ਰਾਤ, ਸਾਰੀ ਰਾਤ। ਉਹ ਘਰ ਵਾਲੀ ਵਿਚਾਰੀ ਬੀਬੀ ਦਸ ਵਾਰੀ ਆਖਿਆ ਸੌਂ ਜਾ, ਚੱਲ ਨਾ ਜਾਈ ਸਵੇਰੇ, ਨਾ ਜਾਈ। ਫੇਰ ਉੱਠਦਾ, ਮੇਰਾ ਨਾਂ ਨਹੀਂ ਬੋਲਿਆ, ਮੈਂ ਨਹੀਂ ਜਾਣਾ ਸਵੇਰੇ। ਤੇ ਆਪਾਂ ਸੋਚ ਕੇ ਦੇਖੋ ਵੀ ਦੁਖੀ ਕੌਣ ਕਰਦਾ? ਕੋਈ ਰਿਸ਼ਤੇਦਾਰ ਥੋੜਾ ਕਰਦਾ। ਇੰਨਾ ਸਮਾਂ ਕਿਹਦੇ ਕੋਲੇ ਹੈ ਵੀ ਬੰਦਾ ਉੱਥੋਂ ਸਮਾਂ ਕੱਢ ਕੇ ਆਵੇ, ਤੇਲ ਫੂਕ ਕੇ ਆਵੇ, ਫਿਰ ਤੈਨੂੰ ਦੁਖੀ ਕਰਕੇ ਜਾਵੇ। ਦੁਖੀ ਮਨੁੱਖ ਆਪਣੇ ਵਿਕਾਰਾਂ ਤੋਂ ਹੈ, ਦੋਸ਼ ਦੂਸਰੇ ਦੇ ਸਿਰ ਮੜਦਾ ਹੈ। ਕਦੇ ਤਾਏ ਸਿਰ, ਕਦੇ ਤਾਈ ਸਿਰ, ਕਦੇ ਚਾਚੇ ਨੂੰ, ਕਦੇ ਚਾਚੀ ਨੂੰ, ਕਦੇ ਮਾਸੀ ਨੂੰ, ਕਦੇ ਮਾਸੇ ਨੂੰ, ਤਰ੍ਹਾਂ ਤਰ੍ਹਾਂ ਦੇ ਇਹ ਦੋਸ਼ ਮੜਦਾ ਰਹਿੰਦਾ, ਥੋਬੇ ਧਰਦਾ ਰਹਿੰਦਾ ਵੀ ਮੈਂ ਫਲਾਣੇ ਕਰਕੇ ਦੁਖੀ ਹਾਂ। ਮਾਫ ਕਰਿਓ, ਕਦੇ ਵੀ ਦੋਸ਼ ਥੋਬਾ ਦੂਸਰੇ ਤੇ ਨਾ ਮਾਰ, ਆਪਣੇ ਵਿਕਾਰਾਂ ਤੋਂ ਤੂੰ ਖੁਦ ਆਪ ਦੁਖੀ ਹੈ। ਤੇਰੀ ਜ਼ਿੰਦਗੀ ਵਿੱਚੋਂ ਜੇ ਕਿਤੇ ਹਉਮੈ ਦਾ ਰੋਗ ਚਲਾ ਜਾਂਦਾ, ਤੈਨੂੰ ਕੀ ਮਤਲਬ? ਮੈਂ ਗੁਰਦੁਆਰੇ ਗਿਆਰਾਂ ਹਜ਼ਾਰ ਰੁਪਇਆ ਦਿੱਤਾ, ਬੋਲੇ ਕੋਈ ਨਾ ਬੋਲੇ, ਮੈਂ ਤਾਂ ਦੇ ਦਿੱਤਾ, ਮੈਂ ਸੇਵਾ ਵਿੱਚ ਦਿੱਤਾ, ਮੈਨੂੰ ਕੋਈ ਮਤਲਬ ਨਹੀਂ, ਮੇਰਾ ਨਾਮ ਕੋਈ ਬੋਲੇ ਚਾਹੇ ਨਾ ਬੋਲੇ, ਪਰ ਉਹਦੇ ਚਰਨਾਂ ਵਿੱਚ ਮਨਜ਼ੂਰ ਹੋਵੇ, ਕਿਉਂਕਿ ਬਿਨ ਬੋਲਿਆਂ ਸਭ ਕਿਛ ਜਾਣਦਾ, ਕਿਸੇ ਆਗੇ ਕੀਚੈ ਅਰਦਾਸ। ਉਹ ਬਿਨ ਬੋਲਿਆਂ ਬੁੱਝ ਲੈਂਦਾ, ਬਿਨ ਬੋਲਿਆਂ ਜਾਣਦਾ ਸਭ ਦੀਆਂ। ਪਰ ਮਨੁੱਖ ਇਸ ਵਿਕਾਰ ਹਉਮੈ ਦੇ ਵਿੱਚ ਫਸ ਕੇ ਇਹ ਕਹਿੰਦਾ ਵੀ ਜੇ ਕਿਤੇ ਮੇਰਾ ਨਾਂ ਨਾ ਬੋਲਿਆ, ਮੇਰੇ ਸਰੋਪਾ ਨਾ ਪਾਇਆ, ਫੇਰ ਗੱਲ ਨਹੀਂ ਬਣੀ। ਮਹਾਰਾਜ ਕਹਿੰਦੇ ਹਉਮੈ ਦਾ ਕੰਡਾ ਨਾ ਬਹੁਤ ਬੁਰਾ ਹੈ। ਜਿਉਂ ਜਿਉਂ ਚਲੈ ਚੁਭੈ ਦੁੱਖ ਪਾਵੈ, ਜਮਕਾਲ ਸਹੈ ਸਿਰ ਡੰਡਾ ਹੈ।